ਦੋਸਤੋ, ਮਠਿਆਈਆਂ ਤੁਸੀਂ ਬਹੁਤ ਖਾਧੀਆਂ ਹੋਣਗੀਆਂ, ਪਰ ਪਾਕ ਪਟਨੀਆਂ ਫਾਜ਼ਿਲਕਾ ਵਾਲਿਆਂ ਦਾ ਤੋਸ਼ਾ ਜਿਹੜਾ ਬਠਿੰਡੇ ਵਿੱਚ ਇਹਨਾਂ ਦੀ ਸਵੀਟ ਸ਼ਾਪ ਖੁੱਲ੍ਹ ਚੁੱਕੀ ਹੈ ਅਤੇ ਇਹਨਾਂ ਦਾ ਜਿਹੜਾ ਤੋਸ਼ਾ, ਜਿਹਨੇ ਨਾਮ ਸੁਣਿਆ ਪਾਕ ਪਟਨੀਆਂ ਵਾਲਿਆਂ ਦਾ ਤੋਸ਼ਾ, ਉਹਨੂੰ ਇਹਨਾਂ ਦਾ ਟੇਸਟ ਵੀ ਪਤਾ ਹੋਣਾ। ਤਾਂ ਬਠਿੰਡਾ ਦੇ ਵਿੱਚ ਭੱਟੀ ਰੋਡ ਦੇ ਜਿਹੜੇ ਕਾਰਨਰ 'ਤੇ ਵਾਦੀ ਹਸਪਤਾਲ ਦੇ ਸਾਹਮਣੇ ਇਹਨਾਂ ਦੀ ਦੁਕਾਨ ਖੁੱਲ੍ਹ ਚੁੱਕੀ ਹੈ। ਰੱਖੜੀ ਉੱਤੇ ਖਾਸ ਤੌਰ 'ਤੇ ਆਪਾਂ ਮਿਠਾਈਆਂ ਲੈਣੀਆਂ ਹੁੰਦੀਆਂ ਨੇ ਤਾਂ ਇੱਕ ਵਾਰ ਇਹਨਾਂ ਦੀ ਦੁਕਾਨ 'ਤੇ ਵਿਜ਼ਿਟ ਜ਼ਰੂਰ ਕਰਿਓ। ਇਹਨਾਂ ਦਾ ਜਿਹੜਾ ਟੇਸਟ ਹੈ, ਇਹ ਤੁਹਾਨੂੰ ਦੱਸ ਦਈਏ ਕਿ ਇਹ ਅਠੱਤਰ ਸਾਲ ਪੁਰਾਣਾ ਬ੍ਰਾਂਡ ਹੈ। ਇਹਨਾਂ ਦੇ ਜਿਹੜੀ ਚੌਥੀ ਪੀੜ੍ਹੀ ਹੈ ਜਿਹੜੀ ਇਹ ਸਵੀਟ ਸ਼ਾਪ ਚਲਾ ਰਹੀ ਹੈ ਅਤੇ ਇਹਨਾਂ ਦਾ ਟੇਸਟ ਜਿਹੜਾ ਇੱਕ ਵਾਰੀ ਕਰ ਗਿਆ ਤੋਸ਼ੇ ਦਾ ਜਾਂ ਇਹਨਾਂ ਦੀ ਮਿਠਾਈ ਦਾ, ਦੇਸੀ ਘਿਓ ਸ਼ੁੱਧ 'ਚ ਬਣੀਆਂ ਹੋਈਆਂ ਮਿਠਾਈਆਂ ਨੇ, ਤਾਂ ਉਹ ਦੁਬਾਰਾ ਇੱਥੇ ਜ਼ਰੂਰ ਆਊਗਾ ਜਿਹੜਾ ਇੱਕ ਵਾਰ ਇੱਥੇ ਟੇਸਟ ਕਰ ਗਿਆ ਨਾ। ਆਪਾਂ ਜਿਹੜੇ ਦੁਕਾਨ ਦੇ ਓਨਰ ਹੈਗੇ ਆਂਟੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਕੀ ਕੀ ਖਾਸੀਅਤ ਆ ਤੁਹਾਡੇ ਤੋਸ਼ੇ ਦੇ ਵਿੱਚ। ਟੇਸਟ ਕਰਵਾ ਕੇ ਉਹ ਤੋਂ ਬਾਅਦ ਲੈ ਕੇ ਜਾਓ ਤਾਂ ਗਰੰਟੀ ਆ ਤੁਸੀਂ ਕਿਸੇ ਹੋਰ ਦੁਕਾਨ 'ਤੇ ਜਾਣਾ ਭੁੱਲ ਜਾਓਗੇ। ਦੂਰੋਂ ਦੂਰੋਂ ਆਉਂਦੇ ਆ, ਅਮਰੀਕਾ ਕਨੇਡਾ ਵੀ ਜਾਂਦਾ ਇਹਨਾਂ ਦਾ। ਤੁਸੀਂ ਯਕੀਨ ਨਹੀਂ ਕਰੋਗੇ, ਅਮਰੀਕਾ ਕਨੇਡਾ ਅਤੇ ਇੰਡੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਹਨਾਂ ਦਾ ਜਿਹੜਾ ਬਣਾਇਆ ਹੋਇਆ ਤੋਸ਼ਾ ਉਹ ਮਸ਼ਹੂਰ ਹੈ। ਸਪੈਸ਼ਲ ਇਹਨਾਂ ਤੋਂ ਔਡਰ ਕਰਕੇ ਮੰਗਵਾਉਂਦੇ ਆ। ਤਾਂ ਆਪਾਂ ਗੱਲਬਾਤ ਕਰਦੇ ਹਾਂ ਜਿਹੜੇ ਆਂਟੀ ਦੁਕਾਨ 'ਤੇ ਮੌਜੂਦ ਹੈ ਇਸ ਵਕਤ। ਤੋਸ਼ੇ ਤੋਂ ਇਲਾਵਾ ਹਰ ਮਿਠਾਈ ਅਤੇ ਡਰਾਈ ਫਰੂਟ ਵੀ ਇੱਥੇ ਇਹਨਾਂ ਦੇ ਮਿਲਦਾ, ਉਹ ਵੀ ਖਾਸ ਤੌਰ 'ਤੇ ਵਿਸ਼ੇਸ਼ ਤੌਰ 'ਤੇ ਦੇਸੀ ਘਿਓ ਦੇ ਵਿੱਚ ਬਣਾਏ ਹੁੰਦੇ ਨੇ। ਗੱਲਬਾਤ ਕਰਦੇ ਹਾਂ ਆਪਾਂ ਆਂਟੀ ਜੀ ਨਾਲ। ਆਂਟੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਦੁਕਾਨ ਦਾ ਅਸੀਂ ਬੜਾ ਨਾਮ ਸੁਣਿਆ, ਬੜਾ ਮਸ਼ਹੂਰ ਤੋਸ਼ਾ ਤੁਹਾਡਾ ਹੁੰਦਾ ਕਹਿੰਦੇ, ਤੇ ਕੀ ਖਾਸ ਹੈ ਤੁਹਾਡੇ ਤੋਸ਼ੇ ਦੇ ਵਿੱਚ?
ਅੱਛਾ ਜੀ। ਸਾਡਾ ਤੋਸ਼ਾ ਜੀ ਪੂਰੀ ਤਰ੍ਹਾਂ ਸ਼ੁੱਧ ਹੈ ਸਭ ਤੋਂ ਪਹਿਲੇ, ਔਰ ਪਨੀਰ ਤੇ ਖੋਏ ਦਾ ਬਣਿਆ ਹੋਇਆ ਹੈ।
ਹੂੰ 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 ਹੂੰ
ਸ਼ੁੱਧਤਾ ਦੀ ਪਹਿਚਾਣ ਹੀ ਸਭ ਤੋਂ ਵਧੀਆ ਹੈ ਖਾਣ ਵਾਸਤੇ, ਕਿਉਂਕਿ ਅਸੀਂ ਸਭ ਤੋਂ ਪਹਿਲੇ ਆਪਣੀ ਸਿਹਤ ਨੂੰ ਕਾਮਯਾਬ ਰੱਖਣ ਦੇ ਵਾਸਤੇ ਜੇ ਸ਼ੁੱਧ ਚੀਜ਼ਾਂ ਨਹੀਂ ਖਾਵਾਂਗੇ ਤਾਂ ਅਸੀਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਵਾਂਗੇ।
ਪਹਿਲਾਂ ਇਹਦੇ ਬਾਰੇ ਦੱਸੋ ਜੀ, ਤੁਸੀਂ ਫਾਜ਼ਿਲਕਾ ਦਾ ਕਹਿੰਦੇ ਕੋਈ ਖਾਸ ਹੁੰਦਾ ਹੈ ਤੋਸ਼ਾ?
ਹਾਂਜੀ, ਇਹ ਫਾਜ਼ਿਲਕਾ ਦਾ ਉੱਨੀ ਸੌ ਅਠਤਾਲੀ ਤੋਂ।
ਅੱਛਾ,
ਹਾਂਜੀ, ਉੱਨੀ ਸੌ ਅਠਤਾਲੀ ਤੋਂ ਇਹ ਤਿਆਰ ਹੋ ਰਿਹਾ ਹੈ ਔਰ ਉੱਨੀ ਸੌ ਅਠਤਾਲੀ ਤੋਂ ਲੈ ਕੇ ਅੱਜ ਤੱਕ
ਜਿਹੜਾ
ਅਠੱਤਰ ਸਾਲਾਂ ਦੀ ਦੁਕਾਨ ਚੱਲ ਰਹੀ ਹੈ ਲਗਾਤਾਰ, ਚੌਥੀ ਪੀੜ੍ਹੀ ਦੁਕਾਨ ਨੂੰ ਚਲਾ ਰਹੀ ਹੈ। ਜਿਹੜਾ ਕਿ ਜਿਸ ਨੇ ਇੱਕ ਵਾਰੀ ਤੋਸ਼ਾ ਖਾ ਲਿਆ, ਉਹ ਫਿਰ ਇਸ ਦੇ ਸਵਾਦ ਨੂੰ ਭੁੱਲਦਾ ਨਹੀਂ, ਉਹ ਬਾਰ-ਬਾਰ ਆਪੇ ਹੀ ਖਿੱਚਿਆ ਆਉਂਦਾ ਏ।
ਇਹ ਕੋਈ ਪਾ ਕਹਿੰਦੇ ਪਾਕ ਪੱਟੀਆਂ ਵਾਲਾ ਉਹੀ ਤੁਹਾਡਾ ਉਹੀ ਹੈ?
ਹਾਂਜੀ, ਪਾਕ ਪਟਨੀਆਂ ਦਾ ਤੋਸ਼ਾ ਇਹ ਇਹ ਪਾਕ ਪਟਨੀਆਂ ਦਾ, ਫਾਜ਼ਿਲਕਾ ਵਾਲਿਆਂ ਦਾ ਤੋਸ਼ੇ ਦੇ ਨਾਮ ਨਾਲ ਮਸ਼ਹੂਰ ਹੈ।
ਜੇ ਦੁਕਾਨ ਪੁਰਾਣੀ ਹੈ ਤਾਂ ਗਾਹਕ ਵੀ ਤੁਹਾਡੇ ਕੋਲ ਪੁਰਾਣੇ ਆਉਂਦੇ ਲੱਗੇ ਹੋਣਗੇ ਬਹੁਤ।
ਹਾਂਜੀ, ਬਹੁਤ ਪੁਰਾਣੇ ਪੁਰਾਣੇ ਬਜ਼ੁਰਗਾਂ ਤੋਂ, ਉਹਨਾਂ ਦੇ ਤੋਂ ਲੈ ਕੇ ਅੱਜ ਉਹਨਾਂ ਦੇ ਬੱਚੇ ਵੀ ਉਵੇਂ ਆ ਰਹੇ ਹੈ।
ਹੂੰ ਤੁਸੀਂ ਭੇਜਦੇ ਵੀ ਕਹਿੰਦੇ ਬਾਹਰ ਵੀ ਜਾਂਦਾ।
ਹਾਂਜੀ, ਬਾਹਰ ਵੀ ਜਾਂਦਾ ਏ। ਮੈਂ ਕੱਲ੍ਹ ਬਰਨਾਲੇ ਭੇਜਿਆ ਏ ਹੈ, ਕਾਫੀ ਦੂਰ ਦੂਰ ਜਾਂਦਾ ਹੈ, ਕਨੇਡਾ, ਅਮੇਰੀਕਾ, ਹਰ ਥਾਂ 'ਤੇ ਜਾ ਰਿਹਾ ਏ।
ਅੱਛਾ, ਕੈਨੇਡਾ ਅਮਰੀਕਾ ਵਾਲੇ ਪਸੰਦ ਕਰਦੇ ਆ।
ਹਾਂਜੀ, ਕਨੇਡਾ, ਅਮੇਰੀਕਾ ਛੱਡ ਕੇ ਯੂ ਐਸ ਏ ਤੱਕ ਵੀ। ਤੁਸੀਂ ਮੰਨੋਗੇ ਨਹੀਂ, ਅਸੀਂ ਕੋਈ ਐਸੀ ਜਗ੍ਹਾ ਨਹੀਂ ਜਿੱਥੇ ਨਾ ਗਿਆ ਹੋਵੇ। ਕੱਲ ਗੁਜਰਾਤ ਵੀ ਗਿਆ ਏ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਅੱਛਾ, ਗੁਜਰਾਤ ਦੀ ਤਾਂ ਵੈਸੇ ਆਪ ਦੀ ਮਸ਼ਹੂਰ ਹੁੰਦੀ ਹੈ, ਤੁਹਾਡਾ ਮੰਗਵਾਉਂਦੇ ਆ ਉਹ। ਠੀਕ ਹੈ, ਠੀਕ ਹੈ,
ਉਹਨਾਂ ਨੇ ਕੱਲ ਇੰਨੇ ਅੱਠ ਡੱਬੇ ਇੱਕੋ ਹੀ ਪਰਸਨ ਲੈ ਕੇ ਗਿਆ ਗੁਜਰਾਤ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਦੁਕਾਨ ਆਪਣੇ ਇੱਥੇ ਯਾਨੀ ਬਠਿੰਡੇ ਕੀਤੇ ਨੂੰ?
ਇੱਥੇ ਬਣਾਈ ਨੂੰ ਸਾਨੂੰ ਸਾਲ ਹੋ ਗਿਆ ਜੀ।
ਤੇ ਬਠਿੰਡੇ ਦਾ ਰਿਸਪੌਂਸ ਕਿਵੇਂ ਲੱਗਦਾ ਦੁਕਾਨਾਂ ਦਾ ਜੀ, ਲੋਕਾਂ ਦਾ?
ਬਠਿੰਡੇ ਦਾ ਰਿਸਪੌਂਸ ਬਹੁਤ ਵਧੀਆ ਹੈ। ਬਠਿੰਡਾ ਵਾਸੀਆਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ ਔਰ ਉਹ ਵੀ ਬਹੁਤ ਖੁਸ਼ ਹੈ ਕਿ ਹਾਂਜੀ ਹਾਂਜੀ, ਉਹ ਵੀ ਬਹੁਤ ਖੁਸ਼ ਹੈ ਕਿ ਸਾਨੂੰ ਨਜ਼ਦੀਕ ਤੋਸ਼ਾ ਮਿਲਣ ਲੱਗ ਪਿਆ ਹੈ।
ਹੂੰ ਬਠਿੰਡੇ ਵਾਲੇ ਤਾਂ ਹੀ ਸਾਥ ਦਿੰਦੇ ਆ ਜੇ ਉਹਨੂੰ ਵਧੀਆ ਲੱਗਿਆ ਨਾ ਚੀਜ਼, ਨਹੀਂ ਤਾਂ ਉਹ। ਹਾਂ ਜੀ, ਠੀਕ ਹੈ ਜੀ। ਤੇ ਰੇਟਾਂ ਦੀ ਗੱਲ ਕਰੀਏ, ਰੇਟ ਠੀਕ ਹੁੰਦੇ ਉਰੇ?
ਰੇਟ ਬੜੇ ਜੈਨੂਅਨ ਰੇਟ ਹੈ, ਕੋਈ ਰੇਟ ਮਹਿੰਗੇ ਨਹੀਂ ਗੇ। ਔਰ ਇਸ ਦੇ ਨਾਲ ਨਾਲ ਦੂਸਰੀਆਂ ਮਠਿਆਈਆਂ ਵੀ ਸਾਰੀਆਂ ਤੋਸ਼ੇ ਵਾਲਿਆਂ ਦੀਆਂ ਹੀ ਮਿਲਦੀਆਂ ਨੇ।
ਕਿਹੜੇ ਕਿਹੜੀਆਂ ਮਠਿਆਈਆਂ ਤੁਹਾਡੇ ਕੋਲ ਹੋਰ ਆ?
ਇੱਥੇ ਸਾਰੀ ਕਾਜੂ ਕਤਲੀ ਹੈ, ਬਰਫੀ ਰੋਸਟਿਡ ਬਰਫੀ ਹੈ, ਸਿੰਪਲ ਬਰਫੀ ਹੈ, ਨਾਰੀਅਲ ਬਰਫੀ ਹੈ, ਫਿਰ ਪਤੀਸਾ ਏ, ਮਿਲਕ ਕੇਕ ਹੈ, ਹਰ ਤਰ੍ਹਾਂ ਦੀ ਮਤਲਬ ਮਿਠਾਈ ਮਿਲਦੀ ਹੈ।
ਹੂੰ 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 ਤੇ ਡਰਾਈ ਫਰੂਟ ਵੀ ਦੇਖਿਆ ਤੁਹਾਡੇ ਹੈਗੇ।
ਡਰਾਈ ਫਰੂਟ ਵੀ ਹੈ ਹਰ ਤਰ੍ਹਾਂ ਦਾ।
ਠੀਕ ਹੈ ਜੀ। ਤੇ ਕੀ ਅਪੀਲ ਕਰੋਗੇ ਬਠਿੰਡਾ ਵਾਸੀਆਂ ਨੂੰ ਜੀ?
ਹਾਂਜੀ, ਬਠਿੰਡਾ ਵਾਸੀਆਂ ਨੂੰ ਸਭ ਤੋਂ ਪਹਿਲੇ ਤਾਂ ਇਸ ਚੀਜ਼ ਦੀ ਬਹੁਤ ਵਧਾਈ ਦਿੰਦੇ ਹਾਂ ਕਿ ਰਾਖੀ ਦੇ ਤਿਉਹਾਰ 'ਤੇ ਸਾਰੇ ਜਣੇ ਆਉਣ ਅਤੇ ਰਾਖੀ ਦੇ ਆਪਦੇ ਭੈਣ ਭਰਾਵਾਂ ਦੇ ਦੀਆਂ ਮਿਲ ਕੇ ਖੁਸ਼ੀਆਂ ਮਨਾਉਣ ਅਤੇ ਰਾਖੀ ਬੰਨ੍ਹਣ। ਅਤੇ ਨਾਲ ਹੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਬਠਿੰਡਾ ਵਾਸੀ ਸਾਡੇ ਵੱਲ ਵੀ ਧਿਆਨ ਦੇਣ ਅਤੇ ਸਾਡਾ ਵੀ ਸਹਿਯੋਗ ਦੇਣ। ਅਸੀਂ ਇਹੀ ਕਾਮਨਾ ਕਰਦੇ ਹਾਂ ਕਿ ਉਹਨਾਂ ਦਾ ਜੀਵਨ ਦੇ ਵਿੱਚ ਖੁਸ਼ੀਆਂ ਆਉਣ।
ਇੱਕ ਵਾਰ ਟੇਸਟ ਕਰਕੇ ਜ਼ਰੂਰ ਦੇਖਣਾ, ਬੋਲ ਦਿਓ ਮਾੜਾ ਜਿਹਾ।
ਹਾਂਜੀ, ਟੇਸਟ ਜ਼ਰੂਰ ਕਰਨ ਆ ਕੇ,
ਠੀਕ ਹੈ। ਤੇ ਜੇ ਇੱਕ ਵਾਰ ਟੇਸਟ ਕਰ ਲਿਆ ਫਿਰ ਦੁਬਾਰਾ?
ਜ਼ਰੂਰ ਆਉਣਗੇ।
ਠੀਕ ਹੈ,
ਇਹ ਸਾਨੂੰ ਆਸ ਹੈ ਪੂਰੀ ਤਰ੍ਹਾਂ ਬਠਿੰਡਾ ਵਾਸੀਆਂ ਤੋਂ ਕਿ ਉਹ ਜ਼ਰੂਰ ਆਉਣਗੇ।
ਠੀਕ ਹੈ, ਠੀਕ
ਹਾਂਜੀ, ਜਿਹਨੇ ਇੱਕ ਵਾਰੀ ਖਾ ਲਿਆ ਉਹ ਬਾਰ-ਬਾਰ ਆਏਗਾ।
ਠੀਕ ਹੈ ਜੀ। ਤਾਂ ਦੁਕਾਨ ਦੇ ਵਿੱਚ ਮੌਕੇ 'ਤੇ ਸਾਨੂੰ ਗਾਹਕ ਵੀ ਮਿਲ ਗਏ ਜਿਹੜੇ ਇੱਥੇ ਮਿਠਾਈ ਲੈਣ ਆਏ ਸੀ, ਤੋਸ਼ਾ ਖਾਸ ਤੌਰ 'ਤੇ ਲੈਣ ਆਏ ਸੀਗੇ। ਆਪਾਂ ਉਹਨਾਂ ਨਾਲ ਵੀ ਗੱਲ ਗੱਲਬਾਤ ਕਰਦੇ ਹਾਂ, ਕਿਉਂਕਿ ਜਿਹੜਾ ਕੁਆਲਿਟੀ ਜਿਹੜੀ ਚੈੱਕ ਕਰਨੀ ਹੁੰਦੀ ਹੈ, ਕੁਆਲਿਟੀ ਜਿਹੜਾ ਦੱਸਦਾ ਅਸਲ ਦੇ ਵਿੱਚ ਜਿਹਨੇ ਟੇਸਟ ਕੀਤਾ ਹੁੰਦਾ ਉਹੀ ਦੱਸ ਸਕਦਾ, ਕਿਉਂਕਿ ਅਸੀਂ ਮਿਸਗਾਈਡ ਨਹੀਂ ਕਰਦੇ। ਸਾਡੇ ਚੈਨਲ ਦੀ ਇਹ ਖਾਸ ਗੱਲ ਹੈ ਕਿ ਅਸੀਂ ਕਿਸੇ ਨੂੰ ਮਿਸਗਾਈਡ ਨਹੀਂ ਕਰਦੇ, ਗਲਤ ਰਾਹ ਨਹੀਂ ਪਾਉਂਦੇ, ਗਲਤ ਨੂੰ ਗਲਤ ਕਹਾਂਗੇ ਅਤੇ ਸਹੀ ਨੂੰ ਸਹੀ ਕਹਾਂਗੇ। ਤਾਂ ਤੁਸੀਂ ਆਪ ਹੀ ਸੁਣ ਲਓ ਗਾਹਕ ਦਾ ਕੀ ਵਿਊ ਹੈ ਇਸ ਮਿਠਾਈ ਬਾਰੇ।
ਭਾਜੀ, ਮੈਂ ਅੱਜ ਰੱਖੜੀ ਦੇ ਤਿਉਹਾਰ ਦੇ ਉੱਤੇ ਹੀ ਮਤਲਬ ਇਹਨਾਂ ਦਾ ਬਹੁਤ ਹੀ ਫੇਮਸ ਜਿਹੜਾ ਤੋਸ਼ਾ ਉਹ ਲੈਣ ਆਇਆ ਇੱਥੇ। ਜਿਹੜਾ ਮੈਂ ਟੇਸਟ ਕੀਤਾ ਸੀ, ਵਾਕਈ ਬਹੁਤ ਲਾਜਵਾਬ ਟੇਸਟ ਹੈ ਉਸ ਚੀਜ਼ ਦਾ।
ਹੂੰ
ਮਤਲਬ ਮੇਰਾ ਇਹੀ ਮੈਸੇਜ ਹੈ ਸਾਰਿਆਂ ਨੂੰ ਕਿ ਦੂਸਰੀਆਂ ਮਿਠਾਈਆਂ ਨੂੰ ਛੱਡ ਕੇ ਇੱਕ ਵਾਰ ਇਹਨਾਂ ਦਾ ਜਿਹੜਾ ਤੋਸ਼ਾ ਉਹ ਜ਼ਰੂਰ ਟਰਾਈ ਕਰਨਾ ਚਾਹੀਦਾ, ਬਹੁਤ ਲਾਜਵਾਬ।
ਨਹੀਂ, ਤੁਸੀਂ ਕਿਤੋਂ ਸੁਣਿਆ ਸੀ ਇਹਨਾਂ ਬਾਰੇ?
ਹਾਂਜੀ, ਇਹਨਾਂ ਦਾ ਇਹਨਾਂ ਬਾਰੇ ਸੁਣਿਆ ਸੀਗਾ ਤੇ ਅੱਜ ਆ ਕੇ ਟੇਸਟ ਕਰਕੇ ਵੀ ਦੇਖਿਆ, ਉਹ ਗੱਲਬਾਤ ਵਾਕਈ ਇਹਨਾਂ ਦੀ ਵਾਕਈ ਟੇਸਟ ਹੈ ਜੀ ਤੋਸ਼ੇ ਦਾ।
ਠੀਕ ਹੈ ਜੀ। ਤਾਂ ਦੋਸਤੋ, ਇੱਕ ਵਾਰ ਦੁਕਾਨ 'ਤੇ ਆ ਕੇ ਵਿਜ਼ਿਟ ਜ਼ਰੂਰ ਕਰੋ ਤੇ ਆ ਕੇ ਟੇਸਟ ਕਰੋ ਤੇ ਰਿਵਿਊ ਜ਼ਰੂਰ ਦਿਓ, ਕਿਉਂਕਿ ਅਸੀਂ ਖੁਦ ਨਹੀਂ ਆਪਦੇ ਮੂੰਹੋਂ ਨਹੀਂ ਕਹਿੰਦੇ, ਅਸੀਂ ਟੇਸਟ ਕੀਤਾ ਅਸੀਂ ਤਾਂ ਕਹਿ ਰਹੇ ਹਾਂ, ਪਰ ਤੁਸੀਂ ਆ ਕੇ ਖੁਦ ਟੇਸਟ ਕਰਕੇ ਰਿਵਿਊ ਦਿਓ। ਜੇ ਤੁਹਾਨੂੰ ਨਾ ਚੰਗਾ ਲੱਗਿਆ ਤਾਂ ਤਾਂ ਵੀ ਗੱਲ ਦੱਸ ਦਿਓ, ਜੇ ਚੰਗਾ ਲੱਗਿਆ ਤਾਂ ਵੀ ਦੱਸ ਦਿਓ, ਪਰ ਸਾਡੀ ਗਰੰਟੀ ਹੈ ਜੇ ਇੱਕ ਵਾਰ ਤੁਸੀਂ ਇਹਨਾਂ ਦਾ ਤੋਸ਼ਾ ਖਾ ਲਿਆ ਤਾਂ ਦੁਬਾਰਾ ਤੁਸੀਂ ਜ਼ਰੂਰ ਆਓਗੇ ਇਹਨਾਂ ਦੀ ਦੁਕਾਨ ਤੇ, ਇਹ ਸਾਡੀ ਗਾਰੰਟੀ ਹੈ, ਕਿਉਂਕਿ ਇਹਨਾਂ ਨੇ ਪੁਰਾਣੇ ਬਜ਼ੁਰਗਾਂ ਤੋਂ, ਇਹਨਾਂ ਦੀ ਚੌਥੀ ਪੀੜ੍ਹੀ ਹੈ, ਉਹਨਾਂ ਤੋਂ ਜਿਹੜਾ ਗੁਰ ਲਿਆ ਸੀ ਉਹੀ ਇਹਨਾਂ ਨੇ ਸਾਂਭ ਕੇ ਰੱਖਿਆ, ਉਹੀ ਟੇਸਟ ਬਰਕਰਾਰ ਰੱਖਿਆ। ਤੇ ਤੁਸੀਂ ਵੀ ਇੱਥੇ ਆਓ ਇੱਕ ਵਾਰ ਜ਼ਰੂਰ ਇਹਨਾਂ ਦਾ ਟੇਸਟ ਕਰੋ ਤੇ ਰਿਵਿਊ ਦਿਓ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਜੈ ਹਿੰਦ, ਜੈ ਭਾਰਤ।